ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਡੀ ਅੱਠ ਸੌ ਤੇਰਾਂ ਵਿੱਚ ਸਭ ਦਾ welcome. ਅੱਜ ਤੁਹਾਨੂੰ ਕਨੇਡਾ ਦੀ ਸਭ ਤੋਂ ਉੱਚੀ ਇਮਾਰਤ ਸੀ ਐਨ ਟਾਵਰ ਦਿਖਾ ਰਿਹਾ, ਜੋ ਕਿ ਅਠਾਰਾਂ ਸੌ ਪੰਦਰਾਂ ਫੁੱਟ ਤੇ ਪੰਜ ਇੰਚ ਉੱਚਾ ਆ। ਇਹ ਫਰਵਰੀ ਉੱਨੀ ਸੌ ਤਿਹੱਤਰ ਦੇ ਵਿੱਚ ਬਣਨਾ ਸ਼ੁਰੂ ਹੋਇਆ ਸੀ ਅਤੇ ਅਪ੍ਰੈਲ ਉੱਨੀ ਸੌ ਪਝੱਤਰ ਵਿੱਚ ਕੰਪਲੀਟ ਹੋ ਗਿਆ। ਉਹ ਦਰਸ਼ਕਾਂ ਦੇ ਦੇਖਣ ਦੇ ਲਈ ਜੂਨ ਉੱਨੀ ਸੌ ਛਿਹੱਤਰ ਦੇ ਵਿੱਚ ਖੋਲ੍ਹਿਆ ਗਿਆ। ਦਰਸ਼ਕ ਇੱਕ ਸੌ ਚੌਦ੍ਹਵੀਂ ਮੰਜ਼ਿਲ ਤੱਕ ਜਾ ਸਕਦੇ ਨੇ, ਜਿਸ ਦੀ ਟਿਕਟ ਸੰਤਾਲੀ ਡਾਲਰ ਹੈ। ਉਸ ਤੋਂ ਉੱਪਰ ਜੇ ਜਾਣਾ ਤਾਂ ਇੱਕ ਸੌ ਚੁਤਾਲੀਵੀਂ ਮੰਜ਼ਿਲ ਤੱਕ ਜਾ ਸਕਦੇ ਆ, ਜੋ ਕਿ ਚੌਦਾਂ ਸੌ ਪੈਂਹਠ ਫੁੱਟ 'ਤੇ ਆ। ਉਹ ਇੱਕ ਸੌ ਚੌਦ੍ਹਵੀਂ ਮੰਜ਼ਿਲ ਤੋਂ ਉੱਪਰ ਫਿਰ ਟਿਕਟ ਲੈਣੀ ਪੈਂਦੀ ਹੈ, ਉਹਦੀ ਟਿਕਟ ਗਿਆਰਾਂ ਡਾਲਰ। ਇੱਕ ਸੌ ਚੌਦਾਂ ਤੋਂ ਇੱਕ ਸੌ ਚੁਤਾਲੀਵੀਂ ਮੰਜ਼ਿਲ ਤੱਕ। ਇਹ ਮੈਂ ਤੁਹਾਨੂੰ ਇੱਕ ਸੌ ਚੁਤਾਲੀਵੀਂ ਮੰਜ਼ਿਲ ਤੋਂ ਦਿਖਾ ਰਿਹਾ, ਜੋ ਕਿ ਚੌਦਾਂ ਸੌ ਪੈਂਹਠ ਫੁੱਟ ਉੱਚਾ। ਇਹ ਦੇਖ ਸਕਦੇ ਹੋ ਤੁਸੀਂ ਟੋਰਾਂਟੋ ਸ਼ਹਿਰ ਦਾ ਚਾਰ ਚੁਫੇਰਾ। ਇੱਥੋਂ ਆਪਾਂ ਪੂਰਾ ਟੋਰਾਂਟੋ ਸ਼ਹਿਰ ਦੇਖ ਸਕਦੇ ਹਾਂ। ਇਹ ਟੋਰਾਂਟੋ ਦੇ ਵਿੱਚ ਸੀ ਐਨ ਟਾਵਰ ਬਣਿਆ ਹੋਇਆ ਜੀ, ਜੋ ਕਿ ਕਨੇਡਾ ਦੀ ਸਭ ਤੋਂ ਉੱਚੀ ਇਮਾਰਤ ਆ। ਇਹ ਤੁਸੀਂ ਚੌਦਾਂ ਸੌ ਪੈਂਹਠ ਫੁੱਟ ਤੋਂ ਟੋਰਾਂਟੋ ਸ਼ਹਿਰ ਦੇਖ ਰਹੇ ਹੋ। ਇਹ ਚਾਰਾਂ ਸਾਈਡਾਂ ਤੋਂ ਘੁਮਾ ਕੇ ਮੈਂ ਕੈਮਰਾ ਤੁਹਾਨੂੰ ਦਿਖਾ ਰਿਹਾ। ਇਹ ਦੇਖ ਸਕਦੇ ਹੋ ਥੱਲੇ ਬਿਲਡਿੰਗਾਂ ਟੋਰਾਂਟੋ ਸ਼ਹਿਰ ਦੀਆਂ, ਸੜਕਾਂ ਦੇਖ ਸਕਦੇ ਹੋ। ਇਹ ਤੁਹਾਨੂੰ ਮੈਂ ਦਿਖਾ ਰਿਹਾ ਜੀ ਸੀ ਐਨ Tower Toronto ਦੀ ਇੱਕ ਸੌ ਚੁਤਾਲੀਵੀਂ ਮੰਜ਼ਿਲ ਤੋਂ ਟੋਰਾਂਟੋ ਸ਼ਹਿਰ ਦਾ ਨਜ਼ਾਰਾ। ਉੱਪਰ ਜਗ੍ਹਾ ਬਹੁਤ ਘੱਟ ਆ, ਇੱਕ ਸੌ ਚੌਦ੍ਹਵੀਂ ਮੰਜ਼ਿਲ 'ਤੇ ਤੇ ਜਗ੍ਹਾ ਕਾਫੀ ਖੁੱਲ੍ਹੀ ਡੁੱਲੀ ਆ, ਪਰ ਇੱਥੇ ਇੱਕ ਸੌ ਚੁਤਾਲੀਵੀਂ ਮੰਜ਼ਿਲ 'ਤੇ ਜਗ੍ਹਾ ਉੱਪਰ ਬਹੁਤ ਘੱਟ ਆ। ਇਹ ਦੇਖ ਸਕਦੇ ਹੋ ਥੱਲੇ ਵਾਲਾ ਫਲੋਰ ਆ ਜਿਹੜਾ ਦਿਖ ਰਿਹਾ ਗੋਲ ਜਿਹਾ, ਇਹ ਇੱਕ ਸੌ ਚੌਦ੍ਹਵੀਂ ਮੰਜ਼ਿਲ ਦਾ ਫਲੋਰ ਆ ਜੀ, ਇੱਕ ਸੌ ਚੌਦ੍ਹਵੀਂ ਮੰਜ਼ਿਲ ਆ। ਇਹ ਮੈਂ ਤੁਹਾਨੂੰ ਚਾਰ ਚੁਫੇਰੇ ਘੁਮਾ ਕੇ ਦੱਸੂੰਗਾ। ਇਹ ਦੇਖੋ ਨੀਚੇ ਇੱਕ ਸੌ ਚੌਦ੍ਹਵੀਂ ਮੰਜ਼ਿਲ ਆ ਜੋ ਗੋਲਾਈ ਦਿਖ ਰਹੀ ਆ। ਇਹ ਮੈਂ ਇੱਕ ਸੌ ਚੁਤਾਲੀਵੀਂ ਮੰਜ਼ਿਲ ਤੋਂ ਤੁਹਾਨੂੰ ਇਹ ਚਾਰ ਚੁਫੇਰੇ ਤੋਂ ਘੁਮਾ ਕੇ ਪੂਰਾ ਟੋਰਾਂਟੋ ਸ਼ਹਿਰ ਸੀ ਐਨ ਟਾਵਰ ਦੇ ਨਜ਼ਦੀਕ ਜੋ ਬਿਲਡਿੰਗਾਂ ਉਹ ਦਿਖਾ ਰਿਹਾ। ਇਹ ਤੁਸੀਂ ਦੇਖ ਸਕਦੇ ਹੋ ਚੌਦਾਂ ਸੌ ਪੈਂਹਠ ਫੁੱਟ ਦੀ ਉੱਚਾਈ ਤੋਂ ਸੀ ਐਨ ਟਾਵਰ ਦੇ ਨਜ਼ਦੀਕ ਟੋਰਾਂਟੋ ਸ਼ਹਿਰ ਦਾ ਨਜ਼ਾਰਾ, ਕਿਉਂਕਿ ਮੈਂ ਨੀਚੇ ਜੋ ਇੱਕ ਸੌ ਚੌਦ੍ਹਵੀਂ ਮੰਜ਼ਿਲ ਆ ਉੱਥੋਂ ਦਿਖਾ ਰਿਹਾ। ਨੀਚੇ ਦੇਖੋ ਸੜਕਾਂ 'ਤੇ ਕਾਰਾਂ ਚੱਲ ਰਹੀਆਂ।
ਇਹ ਹੈ ਜੀ ਨੀਚੇ ਜੋ ਗੋਲ ਜਿਹਾ ਦਿਖ ਰਿਹਾ, ਇੱਕ ਸੌ ਚੌਦ੍ਹਵੀਂ ਮੰਜ਼ਿਲ ਆ। ਮੈਂ ਉਸ ਤੋਂ ਉੱਪਰ ਇੱਕ ਸੌ ਚੁਤਾਲੀਵੀਂ ਮੰਜ਼ਿਲ ਤੇ ਆਇਆ ਹੋਇਆ। ਪੂਰਾ ਰਾਊਂਡ ਲੈ ਕੇ ਚਾਰਾਂ ਸਾਈਡਾਂ ਤੋਂ ਤੁਹਾਨੂੰ ਮੈਂ ਦਿਖਾ ਰਿਹਾ ਜੀ। ਇਹ ਤੁਹਾਨੂੰ ਦਿਖਾਈ ਪੂਰਾ ਰਾਊਂਡ ਲੈ ਕੇ। ਇਹ ਤੁਸੀਂ ਦੇਖ ਸਕਦੇ ਹੋ ਟੋਰਾਂਟੋ ਸ਼ਹਿਰ ਚੌਦਾਂ ਸੌ ਪੈਂਹਠ ਫੁੱਟ ਦੀ ਉੱਚਾਈ ਤੋਂ। ਅੱਜ ਮੌਸਮ ਧੁੰਦਲਾ, ਥੋੜ੍ਹਾ ਬੱਦਲ ਹੋਏ ਪਏ ਨੇ, ਹਲਕੀ ਹਲਕੀ ਬਰਫ਼ਬਾਰੀ ਵੀ ਵਿੱਚ ਵਿੱਚ ਹੋ ਰਹੀ ਆ। ਜੇ ਧੁੱਪ ਹੁੰਦੀ ਤੇ ਸ਼ਹਿਰ ਸਾਫ਼ ਦਿਖਾਈ ਦੇਣਾ ਸੀ, ਚਮਕਣਾ ਸੀ, ਪਰ ਬੱਦਲਵਾਈ ਔਰ ਬਰਫ਼ਬਾਰੀ ਹੋਣ ਕਰਕੇ ਧੁੰਦਲਾ ਆ। ਇਹ ਦੇਖੋ ਸਮੁੰਦਰ ਕੰਢਿਆਂ ਤੇ ਜਿੱਥੇ ਲੱਗਦਾ ਉੱਥੇ ਦੇਖੋ ਉੱਪਰ ਬਰਫ਼ ਜੰਮੀ ਹੋਈ ਆ, ਜੰਮ ਗਿਆ ਸਮੁੰਦਰ ਦਾ ਪਾਣੀ। ਇਹ ਤੁਹਾਨੂੰ ਦਿਖਾਇਆ ਜੀ ਸੀ ਐਨ ਟਾਵਰ ਇੱਕ ਸੌ ਚੁਤਾਲੀਵੀਂ ਮੰਜ਼ਿਲ ਚੌਦਾਂ ਸੌ ਪੈਂਹਠ ਫੁੱਟ ਤੋਂ ਟੋਰਾਂਟੋ ਸ਼ਹਿਰ ਦਾ ਨਜ਼ਾਰਾ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਖੁਸ਼ ਰੱਖੇ।